ਸੂਟ ਖਰੀਦੋ, ਨਾਲ ਸੂਟ ਦੀ ਸਿਲਾਈ ਬਿਲਕੁਲ ਫ੍ਰੀ।
ਹਾਏ ਮੈਂ ਮਰ ਜਾਂ।
ਪਰ ਕਿੱਥੋਂ? Gurmail Boutique, Akali Market, Banga Road, Phagwara. ਆਓ ਤੁਹਾਨੂੰ ਲੈ ਚੱਲਦੇ ਹਾਂ Gurmail Boutique ਵਾਲਿਆਂ ਦੇ ਕੋਲ ਤੇ ਤੁਹਾਨੂੰ ਦੱਸਦੇ ਹਾਂ Gurmail Boutique ਵਾਲੇ ਫਗਵਾੜੇ ਦੇ ਨੰਬਰ ਇੱਕ ਬੁਟੀਕ ਕਿਉਂ ਨੇ। Gurmail Boutique ਵਾਲੇ ਕਹਿੰਦੇ ਨੇ ਸੂਟ ਲਓ, ਨਾਲ ਸਿਲਾਈ ਬਿਲਕੁਲ ਫ੍ਰੀ।
ਮੈਡਮ ਜੀ, ਪਹਿਲਾਂ ਤੁਸੀਂ ਵੈਰਾਈਟੀ ਦੇਖੋ, ਜਿਹੜੀ ਆਫਰ ਵਾਲੀ ਗੱਲ ਆ ਉਹ ਬਾਅਦ ਚ ਤੁਹਾਨੂੰ ਦੱਸਾਂਗੇ।
ਹੂੰ
ਆ ਸਾਡੇ ਹੀ ਦੁਕਾਨ ਦੇ ਅੰਦਰ ਕੱਪੜਾ ਪਿਆ ਹੋਇਆ, ਡਾਈ ਕੀਤਾ ਹੋਇਆ ਆ।
ਅੱਛਾ ਜੀ।
ਇਹ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ ਵਿੱਚ ਕੱਪੜਾ ਆ ਜੀ। ਆ ਸਾਡੀਆਂ ਫਰਾਕਾਂ ਆਪਣੀਆਂ ਬਣੀਆਂ ਹੋਈਆਂ ਆ, ਇਹ ਕੋਈ ਰੈਡੀਮੇਡ ਨਹੀਂ ਹੈਗਾ। ਇਹ ਬਹੁਤ ਹੀ ਵਧੀਆ ਆਪ ਹੀ ਸਿਲਾਈ ਕੀਤੀ ਹੋਈ ਆ। ਆ ਹੈਗਾ ਆ ਗੋਡਿਆਂ ਵਾਲਾ ਗਰਾਰਾ, ਬਹੁਤ ਹੀ ਪਿਆਰਾ, ਬਹੁਤ ਹੀ ਵਧੀਆ ਕੱਪੜਾ ਆ, ਇਹਦੇ ਨਾਲ ਦੁਪੱਟਾ।
ਦੋਸਤੋ, ਜਿਹੜਾ ਖੁਦ ਸਟਿਚਿੰਗ ਕਰਦੇ ਆ ਨਾ, ਬਹੁਤ ਹੀ ਪਿਆਰੇ ਕਲਰ ਆ, ਕਲਰ ਵੀ ਬੜੇ ਸੋਹਣੇ ਆ ਤੇ ਸ਼ਰਾਰਾ ਇੰਨਾ ਪਿਆਰਾ ਆ।
ਹਾਂਜੀ, ਅਲੱਗ-ਅਲੱਗ ਜਿਹੜਾ ਵੀ ਮਰਜ਼ੀ।
ਕਲਰ ਦੇਖੋ ਤੁਸੀਂ, ਖੁਦ ਵਰਕ ਕੀਤਾ ਹੋਇਆ ਆ। ਫਰੋਕ ਸੂਟ ਆ ਜਿਹੜਾ, ਇਹਦੇ ਉੱਤੇ ਵੀ ਇਹਨਾਂ ਨੇ ਕਿਹਾ ਕਿ ਅਸੀਂ ਖੁਦ ਵਰਕ ਕੀਤਾ ਹੋਇਆ, ਇੰਨਾ ਪਿਆਰਾ ਵਰਕ ਕੀਤਾ ਹੋਇਆ। ਤੁਸੀਂ ਖੁਦ ਦੇਖੋ ਕਿੰਨਾ ਪਿਆਰਾ ਫਰੋਕ ਸੂਟ ਆ
ਆ ਦੇਖੋ ਜੀ, ਇਹ ਵਾਈਟ ਆ, ਇਹਦੇ ਤੇ ਜਿਹੜਾ ਵੀ ਰੰਗ ਕਹੋਗੇ, ਆ ਸਾਡੇ ਕੋਲ ਬੁੱਕਾਂ ਹੈਗੀਆਂ, ਮੋਰ ਦੀ ਆ, ਠੀਕ ਆ, ਨੀਲਮ ਦੀ ਆ, ਜਿਹੜਾ ਵੀ ਰੰਗ ਕਹੋਗੇ ਉਹ ਰੰਗ ਇਹਨਾਂ ਤੇ ਜਿਹੜਾ ਵੀ ਮਰਜ਼ੀ ਰੰਗ ਹੋਇਆ।
ਜੀ।
ਆ ਦੇਖੋ ਲਹਿੰਗਾ ਟੌਪ ਬਣਿਆ ਹੋਇਆ ਆ, ਕਿੰਨਾ ਪਿਆਰਾ ਰੰਗ ਆ, ਵਿਦ ਦੁਪੱਟਾ।
ਹੁਣ ਜਿੱਦਾਂ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਚੱਲਦੇ ਪਏ ਆ ਤੇ Gurmail Boutique ਵਾਲਿਆਂ ਤੋਂ ਕਿਹੜੀ ਕਲੈਕਸ਼ਨ ਆ?
ਹਾਂਜੀ, ਫੋਰਨ ਗਾਹਕ ਵੀ ਆਉਂਦੇ ਇੱਧਰਲੇ ਵੀ, ਉਹ ਉਹ ਇਹਨਾਂ 'ਚ ਲਹਿੰਗੇ ਮੰਗਦੇ ਆ, ਸ਼ਰਾਰੇ ਗਰਾਰੇ ਮੰਗਦੇ ਆ।
ਹੂੰ
ਇਹ ਕੱਪੜਾ ਡਾਈ ਹੋ ਜਾਂਦਾ ਆ, ਡਾਈ ਕਰਾ ਕੇ ਜਿਹੜਾ ਵੀ ਰੰਗ ਮਰਜ਼ੀ ਕਰਾਓ। ਉਹ ਸਾਡਾ ਦੇਖੋ ਲਹਿੰਗਾ ਟੌਪ ਬਣਿਆ ਸੀ, ਕਰੀਮ ਹੀ ਰੱਖਿਆ ਹੋਇਆ, ਕਈ ਕਰੀਮ ਲਾਈਕ ਕਰਦੇ ਆ।
ਹੂੰ
ਆਹ ਦੇਖੋ ਜੀ ਕੱਪੜਾ, ਇਹਦਾ ਲਹਿੰਗਾ, ਸ਼ਰਾਰਾ, ਸੂਟ ਵੀ ਬਣਾ ਸਕਦੇ ਆ, ਬਹੁਤ ਹੈਵੀ ਡਿਜ਼ਾਈਨ ਆ। ਆਹ ਦੇਖੋ ਜੀ, ਆਹ ਸੂਟ ਬੜਾ ਹੀ ਪਿਆਰਾ ਬਣਦਾ, ਇਹਦੇ ਵੀ ਲਹਿੰਗਾ ਬਣਾ ਲਓ, ਸ਼ਰਾਰਾ ਬਣਾ ਲਓ, ਟੌਪ ਬਣਾ ਲਓ, ਸੂਟ ਬਣਾ ਲਓ।
ਆਨਲਾਈਨ ਆਰਡਰ, ਜੇ ਕਿਸੇ ਨੇ ਆਨਲਾਈਨ ਆਰਡਰ ਕਰਵਾਉਣਾ ਹੋਵੇ ਫੇਰ?
ਹਾਂਜੀ, ਕਰਾਉਂਦੇ ਆ, ਕਰਦੇ ਆ ਜੀ, ਭੇਜੀ ਦੇ ਆ ਬਾਹਰ।
ਅੱਛਾ ਜੀ। ਤੇ ਜਿਹੜੀ ਤੁਸੀਂ ਆਫਰ ਦੀ ਗੱਲ ਕੀਤੀ ਸੀ, ਸੂਟ ਲਓ ਤੇ ਨਾਲ ਸਟਿਚਿੰਗ ਬਿਲਕੁਲ ਫ੍ਰੀ।
ਜਿਹੜਾ ਸਾਡੇ ਕੋਲ ਕੋਈ ਸੂਟ ਲਊਗਾ, ਉਹਦਾ ਹੀ ਤੇਰਾਂ ਸੌ ਰੁਪਈਆ ਸਿਲਾਈ ਆ, ਉਹ ਹਜ਼ਾਰ ਰੁਪਈਆ ਸਿਲਾਈ ਲਵਾਂਗੇ ਜਿਹੜਾ ਸਾਡੇ ਕੋਲ ਸੂਟ ਖਰੀਦੂਗਾ।
ਜੀ। ਅੱਛਾ ਜੀ। ਹੂੰ
ਬਾਕੀ ਬੁਟੀਕਾਂ ਨਾਲੋਂ ਸਾਡਾ ਸਿਲਾਈ ਦਾ ਰੇਟ ਔਰ ਕੱਪੜੇ ਦਾ ਰੇਟ ਬਿਲਕੁਲ ਹੀ ਘੱਟ ਹੈ।
ਗੁਰਮੇਲ ਜੀ, ਆਫਰ ਦਾ ਫਾਇਦਾ ਚੁੱਕਣ ਲਈ ਕੀ ਕਰਨਾ ਪਊਗਾ?
ਫੋਲੋ ਕਰਕੇ ਸਕਰੀਨਸ਼ਾਟ ਲਓ, ਆਫਰ ਦਾ ਫਾਇਦਾ ਉਠਾਓ।
ਹੁਣ ਜਿਹੜੇ ਸਾਨੂੰ ਦੇਖ ਰਹੇ ਉਹਨਾਂ ਨੂੰ ਇਹ ਵੀ ਦੱਸ ਦਿਓ ਕਿ ਪਹੁੰਚਣਾ ਕਿੱਥੇ।
Akali Market, Banga Road, New ਲੋਕਾਂ ਦਾ ਸ਼ੋਰੂਮ ਲੱਗ ਗਿਆ Gurmail Boutique.
ਤੇ ਦੋਸਤੋ, ਜਲਦੀ ਤੋਂ ਜਲਦੀ Gurmail Boutique ਵਾਲਿਆਂ ਦੇ ਕੋਲ ਵਿਜ਼ਿਟ ਕਰੋ ਤੇ ਬਹੁਤ ਹੀ ਪਿਆਰੇ ਪਿਆਰੀ ਕਲੈਕਸ਼ਨ ਆ, ਵਿਆਹਾਂ ਸ਼ਾਦੀਆਂ ਲਈ ਲੈਣਾ ਜਾਂ ਕੋਈ ਵੀ ਪਾਰਟੀ ਵੇਅਰ ਕਲੈਕਸ਼ਨ ਆ, ਤੁਸੀਂ ਜਲਦੀ ਜਲਦੀ ਆਓ ਤੇ ਇਹਨਾਂ ਦੇ ਕੋਲ ਸੂਟ ਖਰੀਦ ਕੇ ਜਾਓ।